ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਸੂਏ ਸਵਾਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂਈ ਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਅੱਜ 22-23 ਦਿਨ ਹੋ ਗਏ ਇਹਨੂੰ।
ਬੱਚਾ ਜੀ?
ਬੱਚਾ ਮਗਰ ਵੱਛੀ ਸੀ, ਅਗਲਿਆਂ ਨੇ ਆਪਦੀ ਵੱਛੀ ਲਾਹੀ ਆ।
ਠੀਕ ਹੈ ਜੀ।
ਸੈਗ 40 116 ਦੀ ਵੱਛੀ ਸੀਗੀ।
ਠੀਕ ਹੈ ਬਾਈ।
ਡੈਨਮਾਰਕ ਦੇ ਟੀਕੇ ਦੇ।
ਠੀਕ ਹੈ, ਜਾਣੀ ਉਹਨਾਂ ਨੇ ਸੌਦਾ।
ਜਿੱਥੋਂ ਗਾਂ ਲਈ ਆ ਉੱਥੇ ਲੈ ਵੀ ਜਾਊਂਗਾ ਤੇ ਵੱਛੀ ਵੀ ਵਿਖਾ ਲਿਆਉਂਗਾ।
ਠੀਕ ਹੈ। ਠੀਕ ਹੈ, ਜੇ ਕੋਈ ਡਾਕਟਰ ਲਿਆ ਕੇ ਚੈੱਕ ਕਰਾਉਣੀ ਚਾਹੁੰਦਾ ਹੋਵੇ?
ਜਿਵੇਂ ਮਰਜ਼ੀ ਚੈੱਕ ਕਰਾ ਲੇ ਬਾਈ, 2 ਤੋਂ 2.5 ਮਹੀਨਿਆਂ ਤੱਕ ਬੱਚੇਦਾਨੀ ਆਪਦੀ ਜਗ੍ਹਾ ਤੇ ਨਹੀਂ ਜਾਂਦੀ ਸੱਜਰ ਸੂਏ ਪਸ਼ੂ ਦੀ।
ਹਾਂਜੀ।
ਆਪਦਾ ਡਾਕਟਰ ਲਿਆ ਕੇ, ਆਪਦਾ ਡਾਕਟਰ ਨਾਲ ਲੈ ਕੇ ਆਵੇ ਬੰਦਾ, ਚੈੱਕ ਕਰਾ ਕੇ ਲੈ ਕੇ ਜਾਵੇ।
ਦੁੱਧ ਕਿੰਨਾ ਤਿਆਰ ਆ ਜੀ?
ਇਸ ਟਾਈਮ 18 ਲੀਟਰ ਕੰਡੇ ਤੇ ਤੋਲ ਕੇ ਦਊਂਗਾ।
ਠੀਕ ਹੈ, ਥਣਾਂ ਦੀ ਡਨ ਆ ਜੀ?
ਜਮਾਂ ਡਨ ਵੀਰੇ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ। ਕਿੰਨਾ ਦਿਨ ਦੱਸਿਆ ਸੀਗਾ ਜੀ?
22-23 ਦਿਨ ਹੋ ਗਏ।
22 ਤੋਂ 23 ਦਿਨ ਸਮਾਂ ਹੋ ਗਿਆ ਸੂਈ ਨੂੰ ਜੀ। ਬਾਈ ਕਹਿੰਦਾ ਮਗਰ ਬੱਚਾ ਵੱਛੀ ਸੀਗੀ ਜੀ ਚੰਗੇ ਸੀਮਨ ਦੀ। ਉਹ ਮਾਲਕਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਅਸੀਂ ਲਾਹੁਣੀ ਆ, ਕੱਲੀ ਗਾਂ ਹੀ ਦੇਣੀ ਆ। 18 ਲੀਟਰ ਆਪਦਾ ਕੰਡੇ ਤੇ ਜੋਖ ਕੇ ਲੈ ਜੇ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਪੂਰਾ ਫਿਕਸ ਹਵਾਨਾ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ। ਕੱਦ ਕਾਠ ਚੰਗਾ। ਬਾਈ ਕਹਿੰਦਾ ਮੇਰੇ ਵੱਲੋਂ ਚਾਹੇ ਆਪਦਾ ਕੋਈ ਵੀਰ ਪਰਸਨਲ ਡਾਕਟਰ ਲੈ ਕੇ ਆਵੇ ਜੀ ਤੇ ਆ ਚੈੱਕ ਕਰਾ ਕੇ ਲੈ ਜੇ ਕਿ ਕਿੰਨਾ ਸਮਾਂ ਹੋਇਆ ਸੂਈ ਨੂੰ ਜੀ।
ਬਾਕੀ ਠੰਡੀ ਸੀਲ ਆ,
ਚਵਾਈ ਦੀ ਇੱਕ ਨੰਬਰ ਆ, ਠੰਡੀ ਸੀਲ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ।
ਜਿਵੇਂ ਮਰਜ਼ੀ ਬੈਠੇ ਰਹੋ ਇਹਦੇ ਥੱਲੇ, ਕੋਈ ਚੱਕਰ ਨਹੀਂ।
ਜਾਇਜ਼ ਜੀ ਡਿਮਾਂਡ ਜੀ ਇਹਦੀ?
55 ਦੀ ਹਾਂ ਨਾ ਵੀਰੇ।
ਠੀਕ ਆ, ਹੋ ਜੂ ਮਾੜਾ ਮੋਟਾ ਜੀ।
ਬਿਲਕੁਲ ਨਾ।
ਠੀਕ ਹੈ ਜੀ, 55,000 ਦੀ ਬਾਈ ਕਹਿੰਦਾ ਹਾਂ ਨਾ, ਮਾੜਾ ਮੋਟਾ ਉਹਦੇ ਚੋਂ ਲੈਸ ਹੋ ਜਾਊਗਾ ਜੀ।
ਬਾਈ ਜੀ ਇਸੇ ਗਾਂ ਮਗਰ ਵੱਛੀ ਹੁੰਦੀ ਤੇ ਗਾਂ ਅੱਜ 65,000 ਦੀ ਸੀਗੀ, 60 ਤੋਂ ਉੱਤੇ ਉੱਤੇ ਜੇ ਮਰਜ਼ੀ ਵੇਚ ਲੈਂਦਾ।
ਸਹੀ ਗੱਲ ਹੈ ਜੀ। ਅੱਜ ਸਹੀ ਗੱਲ ਹੈ ਜੀ। ਬੱਚਾ ਜਿਵੇਂ ਮਰਜ਼ੀ ਚੱਕ ਲੈਂਦਾ।
ਬੱਚਾ ਲਾ ਕੇ ਵੇਚਣੀ ਹੁੰਦੀ, ਜੇ ਮਰਜ਼ੀ 60 ਤੋਂ ਉੱਤੇ ਵੇਚ ਲੈਂਦਾ।
ਹਾਂਜੀ,
ਨਾ ਹਰਾਮ ਖਾਧਾ ਤੇ ਨਾ ਖਾਣਾ।
ਸਹੀ ਗੱਲ ਹੈ ਜੀ। ਹੱਕ ਦੇ ਹਜਮ ਆ ਜਾਣ ਬਹੁਤ ਹੁੰਦੇ ਆ ਜੀ। 2 ਨੰਬਰ ਵੀਰੇ, ਸੂਆ ਕਿੰਨਵਾਂ?
ਇਹ ਵੀ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਮਹੀਨਾ ਸਵਾ ਮਹੀਨਾ ਹੋਇਆ।
ਠੀਕ ਹੈ ਜੀ।
13 ਲੀਟਰ ਦੁੱਧ ਕੰਡੇ ਦੇ ਤੋਲਣ ਵਾਲਾ ਇਹਦੇ ਥੱਲੇ, ਜੋਕ ਕੇ ਦੇਵਾਂਗੇ।
ਜੋਕ ਕੇ ਦੇ ਦਾਂਗੇ। ਥਣਾਂ ਦੀ।
ਮੇਰੇ ਕੋਲੇ ਰਾਤ ਹੀ ਆਈ ਆ ਹਜੇ, ਦੋ ਟਾਈਮ ਆਪਾਂ ਉੱਥੇ ਤਸੱਲੀ ਕੀਤੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਆ ਕੇ ਤੁਹਾਡੇ ਸਾਹਮਣੇ ਵੀਡੀਓ 'ਚ ਵੀ ਰੰਭੀ ਜਾਂਦੀ ਆ, ਕੋਈ ਕਿਲੋ ਖੰਡ ਤਾਂ ਇੱਧਰ ਉੱਧਰ ਕਰ ਸਕਦੀ ਆ।
ਸਹੀ ਗੱਲ, ਜੀ ਨਹੀਂ ਲਾਇਆ, ਜੀ ਨਹੀਂ ਲਾਇਆ ਥੋੜਾ ਜਿਹਾ।
ਹਾਂ, ਉੱਥੇ ਸੀਗੀ ਚੱਲਦੀ ਏ ਤੂੜੀ ਤੇ, ਤੂੜੀ ਦਾਣੇ ਤੇ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
ਮੇਰੇ ਕੋਲੇ ਹੈਗਾ ਚਾਰ, ਇਹਨੇ ਹਜੇ ਆ ਕੇ ਚਾਰ ਖਾਧਾ ਨਹੀਂ ਆ।
ਠੀਕ ਹੈ ਜੀ।
ਹਾਂਜੀ, ਜਮਾ ਡਨ ਆ ਵੀਰੇ।
ਥਣਾਂ ਦੀ ਡਨ ਹੈ ਜੀ। ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ। ਮਹੀਨਾ ਡੇਢ ਮਹੀਨਾ ਹੋ ਗਿਆ ਸਮਾਂ ਸੂਈ ਨੂੰ ਜੀ।
13 ਲੀਟਰ ਨੈਟ ਤਿਆਰ ਆ ਜੀ, ਮਾੜਾ ਮੋਟਾ 19 21 ਹੋ ਸਕਦਾ ਕਿਉਂਕਿ ਬਾਈ ਕਹਿੰਦਾ ਤਾਜੀ ਆਈ ਆ ਜੀ। ਬਾਈ ਦੇ ਘਰੋਂ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋਟ ਨਿਸ਼ਾਂਕ ਨੇ, ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਸੋਹਣਾ ਗੁਲਾਬੀ ਥਣ, ਫਿਕਸ ਅਡਰ ਆ ਜੀ। ਅਡਰ ਕੁਆਲਿਟੀ ਚੈੱਕ ਕਰ ਲਓ, ਬਾਕੀ ਜਾਤ ਬਰੀਡ ਦੀ ਚੰਗੀ ਆ ਜੀ। ਇਹਦੀ ਡਿਮਾਂਡ ਬਾਈ?
ਇਹਦੀ ਹਾਂ ਨਾ ਵੀਰੇ 33,000 ਰੁਪਏ ਦੀ।
ਹੋ ਜੂ ਲੈਸ ਜੀ?
ਮਾੜਾ ਮੋਟਾ ਮਾਣ ਤਾਣ ਹੀ ਆ, ਬਾਹਲਾ ਨਹੀਂਗਾ।
ਠੀਕ ਹੈ ਜੀ। ਹਾਂ ਨਾ।
ਕਿਉਂਕਿ ਬਾਈ 13 ਲੀਟਰ ਦੁੱਧ ਵਾਲੀ ਕੋਈ ਵੀ ਮੈਨੂੰ 45,000 ਤੋਂ ਘੱਟ ਗਾਂ ਲੈ ਕੇ ਦਿਖਾ ਦੇ।
ਸਹੀ ਗੱਲ ਹੈ ਜੀ।
ਆਪਾਂ ਬੈਠੇ ਆ।
ਸਹੀ ਗੱਲ। ਯੈਸ ਨੋ 33,000 ਰੁਪਿਆ, ਵਿੱਚੋਂ ਲੈਸ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।